U G C N E T ਦੀ ਪ੍ਰੀਖਿਆ ਦੀਆਂ ਮੁੜ ਤੋਂ ਜਿਹੜੀਆਂ ਤਰੀਕਾਂ ਨੇ, ਉਹਨਾਂ ਦਾ ਐਲਾਨ ਹੋ ਚੁੱਕਿਆ। ਤੁਹਾਨੂੰ ਦੱਸ ਦਈਏ ਕਿ ਇਹ ਪ੍ਰੀਖਿਆ ਨੂੰ ਰੱਦ ਕਰ ਦਿੱਤਾ ਗਿਆ ਸੀ, ਕਿਹਾ ਗਿਆ ਸੀ ਕਿ ਪੇਪਰ ਲੀਕ ਹੋਇਆ, ਜਿਸ ਤੋਂ ਬਾਅਦ ਦੇ ਵਿੱਚ ਪੂਰੇ ਦੇਸ਼ 'ਚ ਮਾਹੌਲ ਹੈ ਜਿਹੜਾ ਉਹ ਹੰਗਾਮੇ ਭਰਪੂਰ ਹੋ ਗਿਆ ਸੀ। ਦੇਸ਼ ਭਰ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਸੀ ਤੇ ਨੈਸ਼ਨਲ ਟੈਸਟਿੰਗ ਏਜੰਸੀ ਦੇ ਵੱਲੋਂ ਹੁਣ ਦੁਬਾਰਾ ਫਿਰ ਤੋਂ ਨੋਟੀਫਿਕੇਸ਼ਨ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਹੈ। U G C N E T ਦੀ ਪ੍ਰੀਖਿਆ ਨੂੰ ਲੈ ਕੇ ਤਰੀਕਾਂ ਦਾ ਜਿਹੜਾ ਐਲਾਨ ਹੈ ਉਹ ਕਰ ਦਿੱਤਾ ਗਿਆ ਹੈ। N C E T ਦੋ ਹਜ਼ਾਰ ਚੌਵੀ ਦੀ ਜਿਹੜੀ ਪ੍ਰੀਖਿਆ ਹੈ ਉਹ ਦਸ ਜੁਲਾਈ ਦੋ ਹਜ਼ਾਰ ਚੌਵੀ ਨੂੰ ਹੋਏਗੀ। ਕੰਪਿਊਟਰ ਬੇਸਡ ਜਿਹੜਾ ਟੈਸਟ ਹੈ ਉਹ ਹੋਏਗਾ। ਤੁਹਾਨੂੰ ਦੱਸ ਦਿੰਦੇ ਆ ਕਿ ਨਾਲ ਇਹ ਜਿਹੜਾ ਨੋਟੀਫਿਕੇਸ਼ਨ ਚੱਲ ਰਿਹਾ ਹੈ, ਇਹ N T A ਭਾਵ ਕਿ ਨੈਸ਼ਨਲ ਟੈਸਟਿੰਗ ਏਜੰਸੀ ਦੇ ਦੁਆਰਾ ਸਰਕੂਲੇਟ ਕੀਤਾ ਗਿਆ ਹੈ। ਉਸ ਤੋਂ ਇਲਾਵਾ ਜੁਆਇੰਟ N S I R U G C N E T ਦੀ ਜਿਹੜੀ ਪ੍ਰੀਖਿਆ ਹੈ ਉਹ ਪੱਚੀ ਤੋਂ ਲੈ ਕੇ ਸਤਾਈ ਜੁਲਾਈ ਦੇ ਵਿਚਕਾਰ ਹੋਏਗੀ। ਇਹ ਵੀ ਕੰਪਿਊਟਰ ਬੇਸਡ ਟੈਸਟ ਹੋਏਗਾ। ਇਸ ਤੋਂ ਇਲਾਵਾ U G C NET ਦੀ ਜਿਹੜੀ ਜੂਨ ਦੋ ਹਜ਼ਾਰ ਚੌਵੀ ਸਾਈਕਲ ਵਾਲੀ ਜਿਹੜੀ ਸਾਈਕਲ ਪ੍ਰੀਖਿਆ ਹੈ, ਇਹ ਇੱਕੀ ਅਗਸਤ ਦੋ ਹਜ਼ਾਰ ਚੌਵੀ ਤੋਂ ਚਾਰ ਸਤੰਬਰ ਦੋ ਹਜ਼ਾਰ ਚੌਵੀ ਦੇ ਦਰਮਿਆਨ ਹੈ ਜਿਹੜੀ ਕਰਵਾਈ ਜਾਣੀ ਹੈ। ਨੈਸ਼ਨਲ ਟੈਸਟਿੰਗ ਏਜੰਸੀ ਦੇ ਵੱਲੋਂ ਬਕਾਇਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਕਿਹਾ ਗਿਆ ਕਿ ਪ੍ਰੀਖਿਆ ਹੁਣ ਇੱਕੀ ਅਗਸਤ ਤੋਂ ਚਾਰ ਸਤੰਬਰ ਦੇ ਵਿੱਚ ਵਿੱਚ ਦੁਬਾਰਾ ਤੋਂ ਕਰਵਾਈ ਜਾਣੀ ਹੈ। ਇਹ ਜਿਹੜੀ U G C NET ਜੂਨ ਦੋ ਹਜ਼ਾਰ ਚੌਵੀ ਸਾਈਕਲ ਪ੍ਰੀਖਿਆ ਸੀ, ਇਹ ਪਹਿਲਾਂ ਪੈਨ ਪੇਪਰ ਭਾਵ ਕਿ ਆਫਲਾਈਨ ਮੋਡ ਦੇ ਵਿੱਚ ਕਰਵਾਈ ਗਈ ਸੀ। ਹਾਲਾਂਕਿ ਹੁਣ ਇਹ ਕੰਪਿਊਟਰ ਆਧਾਰਿਤ ਟੈਸਟ ਹੋਏਗਾ, ਭਾਵ ਕਿ ਹੁਣ ਇਹ ਜਿਹੜਾ ਟੈਸਟ ਹੈ ਇਹ ਕੰਪਿਊਟਰ ਦੇ ਉੱਤੇ ਲਿਆ ਜਾਏਗਾ। ਹਾਲਾਂਕਿ ਇਹ ਜਿਹੜਾ ਨੋਟੀਫਿਕੇਸ਼ਨ ਦੇ ਵਿੱਚ ਇਹ ਵੀ ਸ਼ਾਮਿਲ ਕੀਤਾ ਗਿਆ ਹੈ। ਤੇ ਨਾਲ ਦੀ ਨਾਲ ਤੁਹਾਨੂੰ ਇੱਕ ਹੋਰ ਜਾਣਕਾਰੀ ਦਿੰਦੇ ਆ ਕਿ ਜੂਨੀਅਰ ਰਿਸਰਚ ਫੈਲੋਜ਼, ਅਸਿਸਟੈਂਟ ਪ੍ਰੋਫੈਸਰਾਂ ਤੇ ਪੀ ਐਚ ਡੀ ਵਿਦਵਾਨਾਂ ਦੀ ਚੋਣ ਦੇ ਲਈ U G C NET ਦੋ ਹਜ਼ਾਰ ਚੌਵੀ ਦੀ ਪ੍ਰੀਖਿਆ N T A ਦੇ ਦੁਆਰਾ ਅਠਾਰਾਂ ਜੂਨ ਨੂੰ ਕਰਵਾਈ ਗਈ ਸੀ। ਉਹ ਇਹ ਜਿਹੜੀ ਪ੍ਰੀਖਿਆ ਤਿੰਨ ਸੌ ਸਤਾਰਾਂ ਸ਼ਹਿਰਾਂ ਦੇ ਵਿੱਚ ਬਾਰਾਂ ਸੌ ਪੰਜ ਕੇਂਦਰ ਬਣਾਏ ਗਏ ਸੀ, ਉਹਨਾਂ ਤੇ ਕਰਵਾਈ ਗਈ ਸੀ, ਜਿਹਦੇ 'ਚ ਗਿਆਰਾਂ ਲੱਖ ਤੋਂ ਵੱਧ ਉਮੀਦਵਾਰਾਂ ਨੇ ਹਿੱਸਾ ਲਿਆ ਸੀ। ਵਿਦਿਆਰਥੀਆਂ ਨੇ ਜਿਹੜੇ ਪੇਪਰ ਹੈ ਉਹ ਦਿੱਤੇ ਸੀ। ਇਸ ਤੋਂ ਬਾਅਦ ਦੇ ਵਿੱਚ ਇਹ ਪ੍ਰੀਖਿਆ ਅਗਲੇ ਦਿਨ ਰੱਦ ਕਰ ਦਿੱਤੀ ਜਾਂਦੀ ਹੈ। ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਆਖਦੇ ਹੈ ਕਿ ਡਾਰਕ ਵੈਬ ਦੇ ਉੱਤੇ ਜਿਹੜਾ ਟੈਸਟ ਹੈ ਇਹ ਪਹਿਲਾਂ ਹੀ ਲੀਕ ਹੋ ਗਿਆ ਸੀ। ਉਹਨਾਂ ਵਿਦਿਆਰਥੀਆਂ ਨੂੰ ਵੱਡਾ ਝਟਕਾ ਲੱਗਿਆ ਸੀ ਜਿਨ੍ਹਾਂ ਨੇ ਲੰਮੇ ਸਮੇਂ ਤੋਂ ਇਹਦੀ ਪੜ੍ਹਾਈ ਕਰਨੀ ਸ਼ੁਰੂ ਕੀਤੀ ਹੋਈ ਸੀ ਤੇ ਆਖਿਰਕਾਰ ਉਹ ਦਿਨ ਆਇਆ ਸੀ ਅਠਾਰਾਂ ਜੂਨ ਦਾ, ਜਦੋਂ ਉਹਨਾਂ ਦੀ ਇਸ ਪੜ੍ਹਾਈ ਦੀ ਪ੍ਰੀਖਿਆ ਹੋਈ ਸੀ। ਤੇ ਇਸ ਤੋਂ ਬਾਅਦ ਦੇ ਵਿੱਚ ਅਗਲੇ ਦਿਨ ਉਹਨਾਂ ਨੂੰ ਵੱਡਾ ਝਟਕਾ ਲੱਗਦਾ ਹੈ ਜਦੋਂ ਇਹ ਆਖ ਦਿੱਤਾ ਜਾਂਦਾ ਹੈ ਕਿ ਪੇਪਰ ਲੀਕ ਹੋ ਗਿਆ ਹੈ। ਪੂਰੇ ਦੇਸ਼ 'ਚ ਰੌਲਾ ਪੈ ਜਾਂਦਾ ਤੇ ਪ੍ਰੀਖਿਆ ਨੂੰ ਰੱਦ ਕਰ ਦਿੱਤਾ ਜਾਂਦਾ। ਹੁਣ ਦੁਬਾਰਾ ਫਿਰ ਤੋਂ ਉਹਨਾਂ ਪ੍ਰੀਖਿਆਰਥੀਆਂ ਨੂੰ ਪੇਪਰਾਂ ਦੇ ਵਿੱਚ ਬੈਠਣਾ ਪਏਗਾ। ਕੰਪਿਊਟਰ ਬੇਸਡ ਪੇਪਰ ਹੈ ਜਿਹੜਾ ਉਹ ਕਰਵਾਇਆ ਜਾਣਾ। ਐਨਟੀਏ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਇੱਕੀ ਅਗਸਤ ਤੋਂ ਲੈ ਕੇ ਚਾਰ ਸਤੰਬਰ ਦੇ ਵਿੱਚ ਵਿੱਚ ਇਹ ਜਿਹੜੀ ਪ੍ਰੀਖਿਆ U G C NET ਦੀ ਇਹ ਕਰਵਾਈ ਜਾਣੀ ਹੈ। ਪੇਪਰ ਪੇਪਰ ਲੀਕ ਦੀ ਜਿਹੜੀ ਸਮੱਸਿਆ ਉਹ ਵੱਡੇ ਪੱਧਰ ਦੇ ਉੱਤੇ ਵਿਦਿਆਰਥੀਆਂ ਦੇ ਨਾਲ ਵਿਦਿਆਰਥੀਆਂ ਦੇ ਭਵਿੱਖ ਦੇ ਨਾਲ ਖਿਲਵਾੜ ਕਰਦੀ ਪਈ ਹੈ। ਕੇਂਦਰ ਸਰਕਾਰ ਦੇ ਉੱਤੇ ਲਗਾਤਾਰ ਦੋਸ਼ ਲੱਗ ਰਿਹਾ ਕਿ ਪਿਛਲੇ ਪੰਜ ਤੋਂ ਲੈ ਕੇ ਸੱਤ ਸਾਲਾਂ ਦੇ ਵਕਫੇ ਦੇ ਦਰਮਿਆਨ ਲਗਭਗ ਇਕਤਾਲੀ ਵਾਰ ਇੱਕ ਇੱਕ ਅਖਬਾਰ ਦੇ ਵੱਲੋਂ ਇੱਕ ਜਿਹੜੀ ਡਾਕੂਮੈਂਟੇਸ਼ਨ ਤਿਆਰ ਕੀਤੀ ਗਈ ਸੀ, ਉਹਨਾਂ ਨੇ ਪੂਰਾ ਐਨਾਲਿਸਿਸ ਕਰਕੇ ਦੱਸਿਆ ਸੀ ਕਿ ਇਕਤਾਲੀ ਵਾਰ ਜਿਹੜਾ ਪੇਪਰ ਹੈ ਉਹ ਲੀਕ ਹੋਇਆ। ਵਿਦਿਆਰਥੀਆਂ ਦੇ ਭਵਿੱਖ ਹੈ ਜਿਹੜਾ ਉਹ ਅੰਧੇਰੇ ਦੇ ਵਿੱਚ ਜਾਂਦਾ ਦਿਖਾਈ ਦੇ ਰਿਹਾ, ਕਿਉਂਕਿ ਆਏ ਦਿਨ ਪੇਪਰ ਲੀਕ ਦੀਆਂ ਘਟਨਾਵਾਂ ਬਾਹਰ ਆ ਰਹੀਆਂ ਨੇ, ਪਰ ਇਹਨਾਂ ਨੂੰ ਨੱਥ ਨਹੀਂ ਪਈ ਜਾ ਰਹੀ। ਇਸ ਤੋਂ ਇਲਾਵਾ ਜਿਹੜੀ ਨੀਟ ਦੀ ਪ੍ਰੀਖਿਆ ਸੀ, ਉਸ ਦੇ ਵਿੱਚ ਵੀ ਧਾਂਦਲੀ ਸਾਹਮਣੇ ਆਈ ਸੀ, ਕਈ ਲੋਕਾਂ ਦੀ ਗ੍ਰਿਫਤਾਰੀ ਹੋਈ, ਪਰ ਧਰਮਿੰਦਰ ਪ੍ਰਧਾਨ ਆਖਦੇ ਐ ਉਸ ਵੇਲੇ ਕਿ ਨਹੀਂ ਜੀ, ਪੇਪਰ ਤੇ ਲੀਕ ਨਹੀਂ ਹੋਇਆ, ਜਿਸ ਤੋਂ ਬਾਅਦ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਉਹਨਾਂ ਦਾ ਵਿਰੋਧ ਕੀਤਾ ਗਿਆ ਸੀ, ਕੇਂਦਰ ਸਰਕਾਰ ਦਾ ਵਿਰੋਧ ਹੋਇਆ ਸੀ। ਉਸ ਤੋਂ ਬਾਅਦ ਦੇ ਵਿੱਚ ਉੱਤਰ ਪ੍ਰਦੇਸ਼ ਸਰਕਾਰ ਹੈ ਜਿਹੜੀ ਉਹ ਲਾਗੂ ਕਰ ਦਿੰਦੀ ਹੈ ਇੱਕ ਨਵਾਂ ਕਾਨੂੰਨ, ਜਿਹਦੇ ਤਹਿਤ ਜਿਹੜਾ ਕੋਈ ਪੇਪਰ ਲੀਕ ਦੇ ਮਾਮਲੇ 'ਚ ਫਸ ਜਾਂਦਾ ਤਾਂ ਉਹਦੇ ਕੋਲੋਂ ਕਰੋੜ ਰੁਪਏ ਦਾ ਜੁਰਮਾਨਾ ਲਿਆ ਜਾਏਗਾ ਤੇ ਉਹਨੂੰ ਸਜ਼ਾ ਜਿਹੜੀ ਉਹ ਵੀ ਕੱਟਣੀ ਪਏਗੀ। ਪਰ ਫਿਰ ਵੀ ਇਹਨਾਂ ਚੀਜ਼ਾਂ ਤੋਂ ਬਾਅਦ ਦੇ ਵਿੱਚ ਕਿੱਡਾ ਕੁ ਵੱਡਾ ਅਸਰ ਪਏਗਾ ਪੇਪਰ ਲੀਕ ਦੀਆਂ ਸਮੱਸਿਆਵਾਂ ਰੁਕਣ ਦੇ ਵਿੱਚ, ਇਹ ਜ਼ਰੂਰ ਇੱਕ ਵੱਡਾ ਸਵਾਲ ਬਣਿਆ ਹੋਇਆ। ਐਨਟੀਏ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ, ਨਾਲ ਨੋਟੀਫਿਕੇਸ਼ਨ ਵੀ ਤੁਹਾਨੂੰ ਦਿਖਾ ਰਹੇ ਹਾਂ। ਜੇਕਰ ਤੁਸੀਂ ਪ੍ਰੀਖਿਆ ਇਹ ਦਿੱਤੀ ਸੀ, ਇਸ ਦੀਆਂ ਨਵੀਆਂ ਤਰੀਕਾਂ ਦਾ ਤੁਸੀਂ ਵੀ ਵੇਟ ਕਰ ਰਹੇ ਸੀ, ਤਾਂ ਤੁਹਾਡੀ ਇਹ ਜਿਹੜੀ ਵੇਟ ਹੈ ਓਵਰ ਹੋ ਚੁੱਕੀ ਹੈ। ਹਾਲਾਂਕਿ ਜਿਹੜਾ ਤੁਹਾਡਾ ਨੁਕਸਾਨ ਹੋਇਆ ਹੈ ਉਹਦੀ ਅਸੀਂ ਪੂਰਤੀ ਨਹੀਂ ਕਰ ਸਕਦੇ ਹਾਂ, ਪਰ ਇਹ ਜਾਣਕਾਰੀ ਤੁਹਾਨੂੰ ਦੇਣੀ ਜ਼ਰੂਰੀ ਹੈ ਕਿ ਐਨਟੀਏ ਦੇ ਵੱਲੋਂ, ਨੈਸ਼ਨਲ ਟੈਸਟਿੰਗ ਏਜੰਸੀ ਦੇ ਵੱਲੋਂ ਜਿਹੜੀ ਵੀਹ ਸੌ ਸਤਾਰਾਂ ਦੇ ਵਿੱਚ ਹੋਂਦ ਚ ਆਈ ਸੀ ਤੇ ਵੀਹ ਸੌ ਉੱਨੀ ਦੇ ਵਿੱਚ ਜਿਹੜੇ ਸਾਰੇ ਸਰਕਾਰੀ ਟੈਸਟ ਨੇ ਉਹ ਐਨਟੀਏ ਦੀ ਦੇਖਰੇਖ ਦੇ ਵਿੱਚ ਹੋਣ ਲੱਗੇ ਸੀ। ਐਨਟੀਏ ਦੇ ਵੱਲੋਂ ਨੋਟੀਫਿਕੇਸ਼ਨ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਹੈ। ਤੇ ਨਾਲ ਦੀ ਨਾਲ ਦੱਸ ਦਈਏ ਕਿ ਜਿਹੜੀ ਇਹ UGC-NET ਦੀ ਪ੍ਰੀਖਿਆ ਹੈ ਇੱਕੀ ਅਗਸਤ ਤੋਂ ਚਾਰ ਸਤੰਬਰ ਦੇ ਵਿਚਕਾਰ ਵਿਚਕਾਰ ਕਰਵਾਈ ਜਾਣੀ ਹੈ। ਕੰਪਿਊਟਰ ਬੇਸਡ ਟੈਸਟ ਹੋਏਗਾ, ਆਫਲਾਈਨ ਮੋਡ ਦੇ ਵਿੱਚ ਟੈਸਟ ਹੈ ਜਿਹੜਾ ਇਹ ਨਹੀਂ ਹੋਏਗਾ। ਤਾਂ ਹੁਣ ਵੇਖਣਾ ਬਣਦਾ ਹੈ ਕਿ ਕੀ ਉਸ ਵੇਲੇ ਵੀ ਪੇਪਰ ਸਹੀ ਸਮਾਂਬੱਧ ਤਰੀਕੇ ਦੇ ਨਾਲ ਕਰਾਇਆ ਜਾ ਸਕੇਗਾ ਜਾਂ ਫਿਰ ਪਹਿਲਾਂ ਵਾਂਗ ਹੀ ਜਿਵੇਂ ਅਠਾਰਾਂ ਤਰੀਕ ਵਾਲੇ ਪੇਪਰ 'ਚ ਕਹਿ ਦਿੱਤਾ ਗਿਆ ਅਗਲੇ ਦਿਨ ਕਿ ਜੀ ਡਾਰਕ ਵੈਬ ਤੇ ਪੇਪਰ ਲੀਕ ਹੋ ਗਿਆ, ਇਹਦੇ ਕਰਕੇ ਅਸੀਂ ਪ੍ਰੀਖਿਆ ਰੱਦ ਕਰ ਰਹੇ ਹਾਂ, ਜਾਂ ਫਿਰ ਇਸ ਤਰੀਕੇ ਦਾ ਹੀ ਕੋਈ ਨਾ ਕੋਈ ਨਵਾਂ ਬਖੇੜਾ ਨਿਕਲ ਕੇ ਵਿਦਿਆਰਥੀਆਂ ਦੇ ਸਾਹਮਣੇ ਆਏਗਾ, ਜਿਸ ਤੋਂ ਬਾਅਦ ਵਿੱਚ ਵਿਦਿਆਰਥੀਆਂ ਦੀਆਂ ਜ਼ਿੰਦਗੀਆਂ ਨੂੰ ਵੱਡਾ ਵਿਰਾਮ ਲੱਗ ਸਕਦਾ, ਕਿਉਂਕਿ ਇਹ ਪੜ੍ਹਾਈਆਂ ਸੌਖੀਆਂ ਨਹੀਂ ਹੁੰਦੀਆਂ। ਇਹ ਕੋਈ ਅੱਠਵੀਂ, ਦਸਵੀਂ, ਬਾਰ੍ਹਵੀਂ ਕਲਾਸ ਨਹੀਂ ਹੈ, ਇਹ ਕੋਈ ਬੀਏ ਨਹੀਂ ਹੈ, ਇਹ ਕੋਈ ਡਿਗਰੀ ਡਿਪਲੋਮਾ ਨਹੀਂ ਹੈ ਜਿਹੜਾ ਸਰਕਾਰ ਨਾਰਮਲ ਕਾਲਜਸ ਦੇ ਵਿੱਚ ਵੱਡੀ ਗਿਣਤੀ ਵਿਦਿਆਰਥੀ ਕਰਦੇ ਆ। ਇਹ ਬਹੁਤ ਔਖੀ ਪ੍ਰੀਖਿਆ ਹੁੰਦੀ ਹੈ ਤੇ ਇਹ ਪ੍ਰੀਖਿਆ ਵੱਡੇ ਪੱਧਰ ਦੇ ਉੱਤੇ ਜਦੋਂ ਪੇਪਰ ਲੀਕ ਹੁੰਦੇ ਆ ਤੇ ਰੱਦ ਕਰ ਦਿੱਤੀ ਜਾਵੇ ਤਾਂ ਵਿਦਿਆਰਥੀਆਂ ਤੇ ਕੀ ਬੀਤਦੀ ਹੋਏਗੀ, ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਪਰ ਇੱਕ ਵਾਰ ਫਿਰ ਤੋਂ ਦੱਸ ਦਈਏ, ਐਨਟੀਏ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਯੂਜੀਸੀ ਤੇ ਨੈਟ ਦੀ ਪ੍ਰੀਖਿਆ ਦੀਆਂ ਨਵੀਆਂ ਤਰੀਕਾਂ ਦਾ ਐਲਾਨ ਹੈ ਜਿਹੜਾ ਕਰ ਦਿੱਤਾ ਗਿਆ ਤੇ ਨੋਟੀਫਿਕੇਸ਼ਨ ਤੁਸੀਂ ਆਪਣੀ ਸਕਰੀਨ ਦੇ ਉੱਤੇ ਬਾਕਾਇਦਾ ਤੌਰ ਤੇ ਵੇਖ ਸਕਦੇ ਹੋ।